ਪਹਿਲਾਂ ਤਾਂ ਮੈਂ ਸਾਰਿਆਂ ਤੋਂ ਪਹਿਲਾਂ ਮੇਰੇ ਇਸ ਨਗਰ ਦੇ, ਇਸ ਇਲਾਕੇ ਦੇ ਸਮਾਜ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਉੱਥੇ ਉਸ ਪਰਮ ਪਿਤਾ ਪਰਮਾਤਮਾ ਦਾ, ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਇੰਨੀ ਤਾਕਤ ਦੀ ਲੋਕਾਂ ਦੀ ਸੇਵਾ ਕਰਨ ਦੀ। ਮੈਂ ਪਹਿਲਾਂ ਵੀ ਕਿਹਾ ਸੀ, ਜਿਵੇਂ ਆਮ ਬੋਲਦਾ ਸੀ ਆਪਣੇ ਭਾਸ਼ਣ ਦੇ ਵਿੱਚ, ਕਿ ਜਿਸ ਤਰ੍ਹਾਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਕਿਹਾ ਗੀਤਾ ਦੇ ਵਿੱਚ ਕਿ ਕਰਮ ਕਰੋ, ਫਲ ਦੀ ਇੱਛਾ ਨਾ ਰੱਖੋ। ਮੈਂ ਫਲ ਦੀ ਇੱਛਾ ਰੱਖ ਕੇ ਕੰਮ ਨਹੀਂ ਸੀ ਕੀਤਾ। ਮੈਂ ਸਿਰਫ ਲੋਕਾਂ ਨੂੰ ਇਹ ਕਹਿ ਰਿਹਾ ਸੀ ਕਿ ਜੇ ਮੈਂ ਤੁਹਾਨੂੰ ਮੇਰੀ ਸੇਵਾ ਚੰਗੀ ਲੱਗੀ ਤਾਂ ਤੁਸੀਂ ਮੈਨੂੰ ਸੇਵਾ ਦਾ ਮੌਕਾ ਦਿਓ। ਸੋ ਲੋਕਾਂ ਨੇ ਉਹ ਇੰਨਾ ਕੁ ਪਿਆਰ ਦਿੱਤਾ ਕਿ ਇੱਕ ਵੱਡੀ ਲੀਡ ਨਾਲ ਸ਼੍ਰੀ ਵਿਜੇਂਦਰ ਸਿੰਗਲਾ ਜੀ ਦੀ ਜੋ ਤਾਕਤ, ਉਹਨਾਂ ਦੇ ਹੱਥ ਮਜ਼ਬੂਤ ਕਰੇ ਨੇ ਕਾਂਗਰਸ ਪਾਰਟੀ ਨੂੰ ਫਤਵਾ ਦੇ ਕੇ। ਇਹ ਮੈਂ ਸਾਰਿਆਂ ਦੇ ਹੀ ਮੈਂ ਬੜਾ ਭਾਵੁਕ ਹਾਂ ਇਸ ਸਮੇਂ ਕਿ ਮੇਰੇ ਭਰਾ ਮੇਰੀਆਂ ਬਾਹਾਂ ਬਣ ਕੇ ਖੜੇ, ਮੇਰੇ ਪੰਚਾਇਤ ਦੇ ਜੋ ਮੇਰੇ ਮੈਂਬਰ ਸੀ, ਹੋਰ ਮੇਰੇ ਸਹਿਯੋਗੀ ਵਾਟਰ ਸਪਲਾਈ ਕਮੇਟੀ ਦੇ, ਤੇ ਹੋਰ ਮੇਰੇ ਜੋ ਵੀ ਮੈਨੂੰ ਆਪਣਾ ਪਰਿਵਾਰ ਵਾਂਗੂ, ਆਪਣੇ ਭਰਾ ਵਾਂਗੂ ਸਮਝਦੇ ਸੀ, ਆਪਣਾ ਬੱਚਾ ਸਮਝਦੇ ਸੀ, ਉਹਨਾਂ ਨੇ ਬੜਾ ਹੀ ਵੱਡਾ ਫਤਵਾ, ਜਿਵੇਂ ਕਿ ਕਹਿੰਦੇ ਸੀ ਕਿ ਬੜਾ ਉਹ ਥੋੜਾ ਧੜੱਲੇਦਾਰ ਉਮੀਦਵਾਰ ਹੈ ਆਪ ਦਾ, ਬੜਾ ਪੈਸੇ ਵਾਲਾ, ਮਸਲ ਪਾਵਰ ਵੀ ਯੂਜ਼ ਕੀਤੀ ਗਈ। ਤੁਸੀਂ ਵੀ ਦੇਖਿਆ ਜੀ ਸਰ ਕਿ ਪੰਜਾਹ ਤੇ ਸੌ ਦੇ ਕਰੀਬ ਉੱਥੇ ਗੁੰਡਾਗਰਦੀ ਕਰਨ ਲਈ ਬੂਥ ਕੈਪਚਰਿੰਗ ਦੀ ਕੋਸ਼ਿਸ਼ ਹੋਈ, ਪਰ ਸਿੰਗਲਾ ਸਾਹਿਬ ਨੇ ਸਮੇਂ ਸਿਰ ਉਹ ਇੱਕ ਉਹ ਕਦਮ ਲੈ ਕੇ ਪੁਲਿਸ ਪ੍ਰਸ਼ਾਸਨ ਨੂੰ ਚੌਕਸ ਕੀਤਾ ਤੇ ਉਹਦਾ ਬਚਾਅ ਹੋਇਆ ਤੇ ਇੱਕ ਵੱਡੀ ਜਿੱਤ ਸਾਨੂੰ ਮੈਨੂੰ ਮਿਲੀ। ਮੈਂ ਮੇਰੇ ਲੋਕਾਂ ਦਾ, ਮੇਰੇ ਉਸ ਪਰਮਾਤਮਾ ਦਾ, ਸਾਰਿਆਂ ਦਾ, ਇੱਕ ਮੇਰੇ ਮਾਤਾ ਪਿਤਾ ਦੇ ਜਿਨ੍ਹਾਂ ਨੇ ਮੈਨੂੰ ਇਹ ਸੇਵਾ ਦਾ ਵਿਰਾਸਤ 'ਚ ਮੈਨੂੰ ਗੁਣ ਦਿੱਤਾ, ਉਹਨਾਂ ਸਾਰਿਆਂ ਦਾ, ਰਿਸ਼ਤੇਦਾਰਾਂ ਦਾ, ਮੈਂ ਮੇਰੀ ਪਤਨੀ ਜਿਹਨੇ ਕਿ ਮੇਰੇ ਬਾਂਹ ਨਾਲ ਬਾਂਹ, ਮੋਢੇ ਨਾਲ ਮੋਢਾ ਲਾ ਕੇ ਬੜੀ ਮੇਰੀ ਮੁਹਿੰਮ 'ਚ ਸਾਥ ਦਿੱਤਾ, ਮੈਂ ਉਹਨਾਂ ਦਾ ਬਹੁਤ ਬਹੁਤ ਸਾਰੀਆਂ ਹੀ ਜਿਹੜੇ ਸਹਿਯੋਗੀ ਰਹੇ ਧੰਨਵਾਦ ਕਰਦਾ।
ਬਾਈ ਜੀ, ਅੱਜ ਬਹੁਤ ਵੱਡੀ ਜਿੱਤ ਨਾਲ ਤੁਸੀਂ ਜਿੱਤੇ ਹੋ, ਜਦ ਕਿ ਸਰਕਾਰ ਵੱਲੋਂ ਤੇ ਕਈ ਉਲਾਂਭੇ ਵੀ ਸੀਗੇ। ਕੀ ਕਹਿਣਾ ਚਾਹੋਗੇ ਜਿਹੜੇ ਲੋਕਾਂ ਨੇ ਤੁਹਾਨੂੰ ਅੱਜ ਬਹੁਮਤ ਪਾ ਕੇ ਇੱਕ ਪਾਸਾ ਜਿੱਤ ਦਿੱਤੀ ਹੈ?
ਜਿਹੜੇ ਲੋਕ ਨੇ ਜਿਹੜੇ ਲੋਕ ਨੇ ਉਹ ਵੱਡੇ ਹੁੰਦੇ ਨੇ, ਜਿਹੜੇ ਲੋਕ ਨੇ ਉਹ ਵੱਡੇ ਹੁੰਦੇ ਨੇ, ਨਾ ਕਿ ਜਿੱਤਣ ਤੋਂ ਬਾਅਦ ਲੀਡਰ ਵੱਡੇ ਹੁੰਦੇ ਨੇ।
ਨਹੀਂ ਜੀ, ਫਿਰ ਟਾਈਮ ਨਹੀਂ।
ਆ ਤੁਹਾਨੂੰ ਦੇਖ ਹੀ ਲਿਆ, ਧੋਬੀ ਫੜਕਾ ਮਾਰਤਾ ਲੋਕਾਂ ਨੇ।
ਮੁਬਾਰਕਾਂ ਜੀ।
ਇੱਕ ਮਿੰਟ ਵੀਰੇ, ਇੱਕ ਮਿੰਟ। ਪ੍ਰਧਾਨ ਜੀ, ਮਹੱਲੇ ਵਾਲਿਆਂ ਨੇ ਅੱਜ ਤੁਹਾਨੂੰ ਇੱਕ ਵੱਡੀ ਜਿੱਤ ਨਾਲ ਜਿਤਾਇਆ, ਕੀ ਕਹਿਣਾ ਚਾਹੋਗੇ ਪ੍ਰਧਾਨ ਜੀ?
ਮੈਂ ਤਾਂ ਮਹੱਲੇ ਵਾਲਿਆਂ ਦਾ ਧੰਨਵਾਦ ਕਰਦਾ ਦੋਹਾਂ ਹੱਥ ਜੋੜ ਕੇ। ਮੇਰੇ ਕੋਲ ਲਫ਼ ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਜਿਨ੍ਹਾਂ ਨਾਲ ਮੈਂ ਧੰਨਵਾਦ ਕਰਾਂ। ਇਹ ਮਹੱਲੇ ਵਾਲਿਆਂ ਦਾ ਰਿਣ ਮੈਂ ਸਾਰੀ ਉਮਰ ਨਹੀਂ ਉਤਾਰ ਸਕਦਾ। ਇਹਨਾਂ ਨੇ ਇੱਥੇ ਵੱਡੇ ਬਹੁਮਤ ਤੇ ਮੈਨੂੰ ਤੀਜੀ ਵਾਰੀ ਜਿਤਾਇਆ। ਬਹੁਤ ਬਹੁਤ ਧੰਨਵਾਦ, ਸ਼ੁਕਰ ਹੈ ਦਾਤੇ ਦਾ ਜਿਹਨੇ ਆਸ਼ੀਰਵਾਦ ਦਿੱਤਾ। ਵਾਰੀ ਵਾਰੀ ਮੈਂ ਧੰਨਵਾਦ ਕਰਦਾ।